ਅੱਜ ਵੱਖ-ਵੱਖ ਥਾਵਾਂ ਦੇ ਉੱਤੇ ਕੌਮੀ ਲੋਕ ਅਦਾਲਤ ਲਗਾਈ ਗਈ। ਇਸੇ ਕੜੀ ਦੇ ਅਧੀਨ ਰੂਪਨਗਰ ਜ਼ਿਲ੍ਹੇ ਦੇ ਵਿੱਚ ਵੀ ਰੂਪਨਗਰ ਜ਼ਿਲ੍ਹਾ ਅਦਾਲਤੀ ਕੰਪਲੈਕਸ ਦੇ ਨਾਲ-ਨਾਲ ਜ਼ਿਲ੍ਹੇ ਵਿੱਚ ਪੈਂਦੀਆਂ ਹੋਰਨਾਂ ਥਾਵਾਂ ਅਨੰਦਪੁਰ ਸਾਹਿਬ ਅਤੇ ਨੰਗਲ ਵਿਖੇ ਵੀ ਇਹ ਕੌਮੀ ਲੋਕ ਅਦਾਲਤ ਲਗਾਈ ਗਈ। ਇਸ ਮੌਕੇ ਕੁੱਲ ਮਿਲਾ ਕੇ ਜ਼ਿਲ੍ਹੇ ਭਰ ਦੇ ਵਿੱਚ ਉੱਨੀ ਬੈਂਚਾਂ ਦੇ ਉੱਤੇ ਵੱਖ-ਵੱਖ ਕੇਸਾਂ ਦੀ ਸੁਣਵਾਈ ਕੀਤੀ ਗਈ। ਵਧੇਰੇ ਜਾਣਕਾਰੀ ਦਿੰਦਿਆਂ ਜ਼ਿਲ੍ਹਾ ਤੇ ਸੈਸ਼ਨ ਜੱਜ ਕਮ chairperson, District Legal Service Authority Rupnagar, ਮਾਨਯੋਗ ਅ, ਜੱਜ ਸ਼੍ਰੀਮਤੀ ਰਮੇਸ਼ ਕੁਮਾਰੀ ਜੀ ਨੇ ਦੱਸਿਆ ਕਿ ਜ਼ਿਲ੍ਹੇ ਵਿੱਚ ਕੁੱਲ ਮਿਲਾ ਕੇ ਉੱਨੀ ਬੈਂਚਾਂ ਦੇ ਵਿੱਚ ਛਿਆਲੀ ਸੌ ਚੌਂਤੀ ਲੰਬਿਤ ਪਏ ਕੇਸਾਂ ਦਾ ਨਿਪਟਾਰਾ ਕੀਤਾ ਜਾ ਰਿਹਾ ਹੈ ਅਤੇ ਇਸ ਦੇ ਨਾਲ ਹੀ ਉਣੰਜਾ ਸੌ ਅਠਾਰਾਂ ਅਜਿਹੇ ਕੇਸਾਂ ਨੂੰ ਵੀ ਲਿਆ ਗਿਆ ਹੈ, ਜਿਹੜੇ ਕੇਸ ਅਜੇ ਤੱਕ ਅਦਾਲਤਾਂ ਦੇ ਵਿੱਚ ਪਹੁੰਚੇ ਹੀ ਨਹੀਂ ਅਤੇ ਅਦਾਲਤ ਉਹਨਾਂ ਦਾ- ਦਾ ਨਿਪਟਾਰਾ ਅਦਾਲਤ ਦੇ ਵਿੱਚ ਪਹੁੰਚਣ ਤੋਂ ਪਹਿਲਾਂ ਹੀ ਕਰਨ ਦੀ ਮਨਸ਼ਾ ਰੱਖਦੀ ਹੈ। ਉਹਨਾਂ ਦੱਸਿਆ ਕਿ ਕੁੱਲ ਮਿਲਾ ਕੇ ਅੱਜ ਜ਼ਿਲ੍ਹੇ ਭਰ ਦੇ ਵਿੱਚ ਇਸ ਕੌਮੀ ਲੋਕ ਅਦਾਲਤ ਦੇ ਮੌਕੇ ਪਚਾਨਵੇਂ ਸੌ ਬਵੰਜਾ ਕੇਸਾਂ ਦਾ ਨਿਪਟਾਰਾ ਕੀਤਾ ਜਾ ਰਿਹਾ ਹੈ। ਮਾਣਯੋਗ ਜੱਜ ਸ਼੍ਰੀਮਤੀ ਰਮੇਸ਼ ਕੁਮਾਰੀ ਨੇ ਦੱਸਿਆ ਕਿ ਲੋਕ ਅਦਾਲਤ ਦਾ ਮਕਸਦ ਇਹੀ ਹੁੰਦਾ ਹੈ ਕਿ ਵੱਧ ਤੋਂ ਵੱਧ ਕੇਸਾਂ ਦਾ ਆਪਸੀ ਰਜ਼ਾਮੰਦੀ ਦੇ ਨਾਲ ਨਿਪਟਾਰਾ ਕਰਵਾਇਆ ਜਾ ਸਕੇ। ਉਹਨਾਂ ਦੱਸਿਆ ਕਿ ਲੋਕ ਅਦਾਲਤ ਦੇ ਵਿੱਚ ਫੈਸਲਾ ਹੋਣ ਤੋਂ ਬਾਅਦ ਇਹਨਾਂ ਕੇਸਾਂ ਦੀ ਕੋਈ ਵੀ ਅਪੀਲ ਜਾਂ ਦਲੀਲ ਵੀ ਨਹੀਂ ਹੁੰਦੀ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਵੱਧ ਤੋਂ ਵੱਧ ਆਪਣੇ ਕੇਸਾਂ ਨੂੰ ਲੋਕ ਅਦਾਲਤ ਦੇ ਵਿੱਚ ਲਿਆ ਕੇ ਅਤੇ ਆਪਸੀ ਦੋਵੇਂ ਧਿਰਾਂ ਦੀ ਰਜ਼ਾਮੰਦੀ ਦੇ ਨਾਲ ਆਪਣੇ ਕੇਸਾਂ ਦਾ ਨਿਪਟਾਰਾ ਕਰਵਾਇਆ ਜਾਵੇ।
ਰੋਪੜ ਦੇ ਵਿੱਚ ਨੈਸ਼ਨਲ ਲੋਕ ਅਦਾਲਤ ਲਗਾਈ ਗਈ ਹੈ। ਇਸ ਨੈਸ਼ਨਲ ਲੋਕ ਅਦਾਲਤ ਦੇ ਵਿੱਚ ਅਸੀਂ ਟੋਟਲ ਪੰਜ ਬੈਂਚ ਰੋਪੜ ਦੇ ਵਿੱਚ ਰੱਖਿਆ, ਕੋਰਟਸ ਦੇ ਵਿੱਚ, ਸਿਵਲ ਕੋਰਟਸ ਦੇ ਵਿੱਚ, ਜਿਨ੍ਹਾਂ ਦੇ ਵਿੱਚੋਂ ਇੱਕ ਫੈਮਿਲੀ ਕੋਰਟ ਦਾ ਬੈਂਚ ਹੈ, ਇੱਕ ਸੀਨੀਅਰ ਆਫੀਸਰ ਐਡੀਸ਼ਨਲ ਸੈਸ਼ਨ ਜੱਜ ਦੇ ਰੈਂਕ ਤੇ ਔਰ ਤਿੰਨ ਸਿਵਲ ਜੱਜਿਸ ਦੇ ਬੈਂਚ ਹੈ, ਇੱਕ ਪਰਮਾਨੈਂਟ ਲੋਕ ਅਦਾਲਤ ਦੇ ਬੈਂਚ ਹੈ, ਅ, ਇੱਕ ਬੈਂਚ ਅਨੰਦਪੁਰ ਸਾਹਿਬ ਤੇ ਇੱਕ ਨੰਗਲ ਵੀ ਕੰਮ ਕਰ ਰਿਹਾ, ਗਿਆਰਾਂ ਰੈਵਨਿਊ ਬੈਂਚ ਹੈ ਤੇ ਟੋਟਲ ਉੱਨੀ ਬੈਂਚਸ ਤੋਂ ਅੱਜ ਕੰਮ ਹੋ ਰਿਹਾ। ਅੱਜ ਦੀ ਲੋਕ ਅਦਾਲਤ ਦੇ ਵਿੱਚ ਅਸੀਂ ਚਾਰ ਹਜ਼ਾਰ ਨੌਂ ਸੌ ਅਠਾਰਾਂ ਪ੍ਰੀ ਲਿਟੀਗੇਟਿਵ ਕੇਸ ਰੱਖਿਆ। ਪ੍ਰੀ ਲਿਟੀਗੇਟਿਵ ਕੇਸਿਸ ਤੋਂ ਇਹ ਭਾਵ ਹੈ ਕਿ ਜਿਹੜੇ ਕੇਸ ਅਜੇ ਅਦਾਲਤਾਂ ਵਿੱਚ ਆਏ ਹੀ ਨਹੀਂ ਤੇ ਅਦਾਲਤਾਂ 'ਚ ਆਉਣ ਤੋਂ ਪਹਿਲਾਂ ਹੀ ਅਸੀਂ ਉਹਨਾਂ ਦਾ ਫੈਸਲਾ ਕਰਦੇ ਹਾਂ। ਤੇ ਚਾਰ ਹਜ਼ਾਰ ਛੇ ਸੌ ਚੌਂਤੀ ਕੇਸ ਜੋ ਲੰਬਿਤ ਹੈ ਅਦਾਲਤਾਂ ਦੇ ਵਿੱਚ, ਉਹ ਅਸੀਂ ਰੱਖਿਆ। ਟੋਟਲ ਨੌਂ ਹਜ਼ਾਰ ਪੰਜ ਸੌ ਬਵੰਜਾ ਕੇਸ ਹੋ ਗਏ ਤੇ ਨੌਂ ਹਜ਼ਾਰ ਪੰਜ ਸੌ ਬਵੰਜਾ ਦੇ ਵਿੱਚੋਂ ਆਲਮੋਸਟ ਨੌਂ ਹਜ਼ਾਰ ਦੋ ਸੌ ਨੌਂ ਕੇਸ ਹੁਣ ਤੱਕ ਖਤਮ ਹੋ ਚੁੱਕੇ ਆ ਤੇ ਇਸ ਢੰਗ ਨਾਲ ਸਾਡਾ ਡਿਸਪੋਜ਼ਲ ਰੇਟ ਛਿਆਨਵੇਂ ਪੁਆਇੰਟ ਚਾਲੀ ਪਰਸੈਂਟ ਹੋ ਚੁੱਕਾ ਹੈ। ਅੱਜ ਦੀ ਲੋਕ ਅਦਾਲਤ ਦੇ ਵਿੱਚ ਅਸੀਂ ਦੀਵਾਨੀ ਮੁਕੱਦਮੇ, ਫੌਜਦਾਰੀ ਮੁਕੱਦਮੇ, ਜਿਨ੍ਹਾਂ ਵਿੱਚ ਸਮਝੌਤੇ ਹੋ ਜਾ ਹੋ ਸਕਦੇ ਆ, ਉਹਨਾਂ ਨੂੰ ਅਸੀਂ ਕੰਪਾਊਂਡੇਬਲ ਕੇਸ ਕਹਿੰਦੇ ਆ, cheque bouncing case, bank recovery case, land acquisition cases, permanent injunction, family dispute, motor accident ਦੇ ਬਾਰੇ ਮੁਆਵਜ਼ੇ ਵਾਲੇ case, insurance claims, land arbitration ਦੇ ਕੇਸ, ਰੈਵਨਿਊ ਕੇਸ, ਇਲੈਕਟ੍ਰਿਸਿਟੀ ਤੇ ਪਾਣੀ ਦੇ ਬਿੱਲ, ਟ੍ਰੈਫਿਕ ਚਲਾਨ ਦੇ ਕੇਸ ਰੱਖੇ ਆ। ਤੇ ਇਸ ਲੋਕ ਅਦਾਲਤ ਦੇ ਵਿੱਚ ਅਸੀਂ ਗੁਰਦੁਆਰਾ ਦੀ ਪ੍ਰਬੰਧਕ ਕਮੇਟੀ ਦੇ ਨਾਲ ਚਾਹ ਤੇ ਰੋਟੀ ਦਾ ਲੰਗਰ ਲਗਾਇਆ। ਵ- ਵਕੀਲਾਂ ਅਤੇ ਲਿਟੀਗੈਂਟਸ ਵੱਲੋਂ ਇਸ ਲੋਕ ਅਦਾਲਤ ਦੇ ਵਿੱਚ ਸਾਨੂੰ ਭਰਵਾਂ ਹੁੰਗਾਰਾ ਮਿਲਿਆ ਹੈ ਤੇ ਅਸੀਂ ਮੇਰੀ ਇਹ ਅਪੀਲ ਹੈ ਆਮ ਜਨਤਾ ਨੂੰ ਔਰ ਲਿਟੀਗੈਂਟਸ ਨੂੰ ਕਿ ਜੋ ਲੋਕ ਅਦਾਲਤਾਂ ਲੱਗਦੀਆਂ, ਉਹਨਾਂ ਦਾ ਵੱਧ ਤੋਂ ਵੱਧ ਫਾਇਦਾ ਲਓ। ਲੋਕ ਅਦਾਲਤ ਦੇ ਵਿੱਚ ਝਗੜਿਆਂ ਦਾ ਪਰਮਾਨੈਂਟ ਹੱਲ ਹੈ। ਸਿਵਲ ਕੇਸਿਸ ਦੇ ਵਿੱਚ ਝਗੜੇ ਦੇ ਨਾਲ ਉਹਨਾਂ ਦੀ ਕੋਰਟ ਫੀਸ ਵੀ ਵਾਪਸ ਹੁੰਦੀ ਆ, ਉਹਨਾਂ ਨੂੰ ਫਾਇ- ਇਹ ਵੀ ਫਾਇਦਾ ਹੁੰਦਾ। ਤੇ ਨੈਕਸਟ ਲੋਕ ਅਦਾਲਤ ਸਾਡੀ ਆਲਮੋਸਟ ਚੌਦਾਂ, I think ਚੌਦਾਂ ਨਵੰਬਰ ਸੈਪਟੰਬਰ ਨੂੰ ਹੋਏਗੀ ਤੇ ਪਬਲਿਕ ਨੂੰ ਇਹ ਗੁਜ਼ਾਰਿਸ਼ ਹੈ ਕਿ ਆਪਣੇ ਕੇਸ ਲੋਕ ਅਦਾਲਤ ਵਿੱਚ ਨਿਪਟਾਰਾ ਕਰਨ। Thank you.